ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਮਨਪ੍ਰੀਤ ਚੀਮਾ ਜੀ ਮੇਰੇ ਨਾਲ ਮੌਜੂਦ ਨੇ, ਸਟੱਡੀ ਸਕੇਅਰ ਦੇ ਮੰਨੇ ਪਰਮੰਨੇ Australia ਦੇ ਸਟੂਡੈਂਟਸ ਦੇ ਲਈ ਐਕਸਪਰਟ ਨੇ। ਮਨਪ੍ਰੀਤ ਚੀਮਾ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਮਨਪ੍ਰੀਤ ਜੀ, ਕਹਿੰਦੇ ਨੇ ਕਿ Australia 'ਚ ਇੱਕ ਵੇਲਾ ਸੀ ਜਦੋਂ ਰੀਜਨਲ ਇਨਟੇਕ, ਰੀਜਨਲ ਏਰੀਆ ਦੇ ਵਿੱਚ ਬਹੁਤ ਘੱਟ ਬੱਚੇ ਜਾਂਦੇ ਸੀ। ਹਾਲਾਂਕਿ ਉੱਥੇ ਫਾਇਦੇ ਬਹੁਤ ਹੈ, ਪੋਸਟ ਸਟੱਡੀ ਵਰਕ ਪਰਮਿਟ ਦੇ ਵੀ ਹੈ, ਪਰ ਪਿਛਲੇ ਸਮਿਆਂ 'ਚ ਜਿਹੜੇ ਡਾਟੇ ਆਏ ਨੇ, ਕਹਿੰਦੇ ਸਥਿਤੀਆਂ ਲਗਭਗ ਬਰਾਬਰ ਹੋ ਗਈਆਂ, ਬਲਕਿ Australia 'ਚ ਰੀਜਨਲ ਇਨਟੇਕ ਦੇ ਵਿੱਚ ਬੱਚਿਆਂ ਦੀ ਗਿਣਤੀ ਥੋੜੀ ਜਿਹੀ ਵਾਧੇ ਵਾਲੇ ਪਾਸੇ ਹੈ। ਸੋ ਟ੍ਰੈਂਡਿੰਗ 'ਚ ਹੈ ਰੀਜਨਲ ਇਨਟੇਕ। ਇਹਨੂੰ ਕਿਵੇਂ ਸਮਝਿਆ ਜਾਵੇ? ਹੁਣ ਜਿਵੇਂ ਜਨਵਰੀ ਇਨਟੇਕ ਹੈ, ਫਰਵਰੀ 'ਚ, ਮਾਰਚ 'ਚ ਬੱਚਿਆਂ ਨੇ ਐਡਮਿਸ਼ਨ ਲੈਣੀ ਹੈ। ਕਹਿੰਦੇ ਹੁਣ ਤੱਕ ਜਿਹੜੀਆਂ ਐਪਲੀਕੇਸ਼ਨਾਂ ਗਈਆਂ ਨੇ, ਉਹ ਬਰਾਬਰੀ ਬਰਾਬਰੀ ਵਾਲਾ ਕੰਮ ਹੈ। ਜਿੰਨੇ ਕੁ ਸ਼ਹਿਰਾਂ 'ਚ ਮੇਨ 'ਚ ਗਏ ਨੇ, ਉਨੇ ਹੀ ਰੀਜਨਲ ਏਰੀਆ ਦੇ ਵਿੱਚ। Australia ਦੇ ਰੀਜਨਲ ਏਰੀਆ ਦੇ ਇੰਨੇ ਜ਼ਿਆਦਾ ਟ੍ਰੈਂਡਿੰਗ 'ਚ ਆਉਣ ਦੇ ਕਾਰਨ ਕੀ ਨੇ? ਕਿ ਹੁਣ ਵੀ ਆਪਸ਼ਨਸ ਨੇ ਜਨਵਰੀ ਲਈ, ਫਰਵਰੀ ਲਈ, ਮਾਰਚ ਲਈ?
ਬਿਲਕੁਲ ਸਰ, ਐਕਚੁਅਲ ਦੇ ਵਿੱਚ ਕੀ ਹੈ ਕਿ ਪਹਿਲਾਂ ਰੀਜਨਲ 'ਚ ਬੱਚੇ ਇਸ ਕਰਕੇ ਵੀ ਘੱਟ ਜਾਂਦੇ ਸੀਗੇ ਕਿਉਂਕਿ ਜ਼ਿਆਦਾਤਰ ਬੱਚਿਆਂ ਦੇ ਰਿਲੇਟਿਵਸ ਜਾਂ ਬ੍ਰਦਰ ਸਿਸਟਰ ਮੇਨ ਸਿਟੀਜ਼ ਦੇ ਵਿੱਚ ਹੀ ਜਾਂਦੇ ਸੀ। ਉਦੋਂ ਇੰਨਾ ਬੱਚਾ ਵੀ ਨਹੀਂ ਸੀ ਜਾਂਦਾ। ਇਨੀਸ਼ੀਅਲੀ ਹਰ ਬੰਦੇ ਨੂੰ ਵੱਡੇ ਸਿਟੀਜ਼ ਦਾ ਹੀ ਪਤਾ ਸੀਗਾ ਜੀ, ਮੈਲਬਨ ਚਲੇ ਜਾਓ, ਸਿਡਨੀ ਚਲੇ ਜਾਓ, ਪਰਥ ਚਲੇ ਜਾਓ ਜਾਂ ਬ੍ਰਿਸਬੇਨ ਚਲੇ ਜਾਓ, ਐਡਲੇਡ, ਮਤਲਬ ਜਿਹੜੇ ਮੇਨ ਵੱਡੇ ਸਿਟੀਜ਼ ਦੇ ਨਾਮ ਸੁਣੇ ਸੀਗੇ, ਸਿਰਫ ਉਹਨਾਂ ਦੇ ਵਿੱਚ ਹੀ ਬੱਚੇ ਜਾਂਦੇ ਸੀਗੇ। ਬਟ ਫਿਰ ਕੀ ਹੋਇਆ, ਜਿੱਦਾਂ ਜਿੱਦਾਂ ਲੋਕਾਂ ਨੂੰ ਬੈਨੀਫਿਟਸ ਪਤਾ ਲੱਗਣ ਲੱਗੇ ਰੀਜਨਲ ਏਰੀਆਜ਼ ਦੇ ਕਿ ਉੱਥੇ ਵਰਕ ਪਰਮਿਟ ਐਕਸਟਰਾ ਮਿਲਦਾ ਹੈ ਜਾਂ ਪੁਆਇੰਟਸ ਕੁਝ ਐਕਸਟਰਾ ਮਿਲਦੇ ਆ PR ਦੇ ਟਾਈਮ ਤੇ, ਤਾਂ ਉੱਥੇ ਲੋਕਾਂ ਨੇ ਜਾਣਾ ਸਟਾਰਟ ਕੀਤਾ। ਈਵਨ ਕਿ ਸਿਟੀਜ਼ ਤੋਂ ਜਿਹੜੇ ਬੱਚੇ ਆਲਰੇਡੀ ਉੱਥੇ ਪੜ੍ਹ ਰਹੇ ਸੀ, ਉਹ ਵੀ ਬਹੁਤ ਰੀਜਨਲ ਏਰੀਆ 'ਚ ਮੂਵ ਕਰ ਗਏ। ਉਹਦੇ ਨਾਲ ਕੀ ਹੋਇਆ ਕਿ ਜਿਹੜੇ ਹੁਣ ਬੱਚੇ ਜਾ ਰਹੇ ਆ, ਹੌਲੀ ਹੌਲੀ ਉਹਨਾਂ ਨੂੰ ਅਵੇਅਰਨੈਸ ਹੋ ਗਈ ਕਿਉਂਕਿ ਉਹਨਾਂ ਦੇ ਰਿਲੇਟਿਵਸ ਮੂਵ ਕਰ ਗਏ ਰੀਜਨਲ ਏਰੀਆ 'ਚ। ਉਹਨਾਂ ਨੇ ਦੱਸਿਆ ਕਿ ਰੀਜਨਲ ਦੇ ਵਿੱਚ ਤਾਂ ਆਉਣ ਦਾ ਬਹੁਤ ਬੈਨੀਫਿਟ ਸਾਨੂੰ ਹੋਇਆ, ਘਰ ਸਸਤੇ ਸੀਗੇ, ਜੌਬ ਓਪਰਚੁਨਿਟੀਜ਼ ਜ਼ਿਆਦਾ ਸੀਗੀਆਂ, ਸਕਾਲਰਸ਼ਿਪਸ ਅੱਛੀਆਂ ਸੀਗੀਆਂ, ਵੇਜ ਰੇਟ ਅੱਛਾ। ਤਾਂ ਹੌਲੀ ਹੌਲੀ ਜਿਹੜਾ ਰੀਜਨਲ ਦਾ ਇੰਟਰਸਟ ਬੱਚਿਆਂ ਦੇ ਵਿੱਚ ਇਨਕਰੀਜ਼ ਹੁੰਦਾ ਗਿਆ। ਹੌਲੀ ਹੌਲੀ ਉਹ ਚੀਜ਼ ਪੰਜਾਬ ਜਾਂ ਇੰਡੀਆ ਤੱਕ ਆ ਗਈ ਕਿ ਰੀਜਨਲ ਏਰੀਆ 'ਚ ਵੀ ਪੜ੍ਹਨਾ ਚਾਹੀਦਾ। ਇੱਕ ਮਿਸਕਨਸੈਪਸ਼ਨ ਵੀ ਸੀ ਵੀ ਪਤਾ ਨਹੀਂ ਰੀਜਨਲ ਦੇ ਵਿੱਚ ਫੈਸਿਲਿਟੀਜ਼ ਘੱਟ ਹੋਣਗੀਆਂ, ਉਹ ਵੀ ਉਹਨਾਂ ਦੀ ਦੂਰ ਹੋ ਗਈ ਕਿ ਨਹੀਂ, regional areas are equally developed ਜਿੰਨੇ ਕਿ ਅਰਬਨ ਏਰੀਆਜ਼ ਡਿਵੈਲਪਡ ਨੇ ਉਹਨਾਂ ਦੇ। ਤਾਂ ਇਸ ਕਰਕੇ ਹੁਣ ਬੱਚਿਆਂ ਦਾ ਇੰਟਰਸਟ ਵੱਧਦਾ ਜਾ ਰਿਹਾ ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਫੈਸਿਲਿਟੀਜ਼ ਤਾਂ ਸੇਮ ਹੀ ਮਿਲਣੀਆਂ, ਕਿਉਂ ਨਾ ਆਪਾਂ ਇੱਕ ਸਾਲ ਦਾ ਵਰਕ ਪਰਮਿਟ ਐਕਸਟਰਾ ਲਈਏ ਤੇ ਕੁਝ ਜਿਹੜੇ ਪੁਆਇੰਟ ਸਾਨੂੰ ਗਵਰਨਮੈਂਟ ਐਕਸਟਰਾ ਦੇ ਰਹੀ ਉਹ ਛੱਡਣੇ ਕਿਉਂ ਹੈ, ਸਾਨੂੰ PR ਹੋਰ ਈਜ਼ੀਲੀ ਮਿਲ ਜੇਗੀ। ਇਸ ਕਰਕੇ ਰੀਜਨਲ ਟ੍ਰੈਂਡਿੰਗ ਦੇ ਵਿੱਚ ਹੈ ਔਰ ਰੀਜਨਲ ਦੀ ਹੌਲੀ ਹੌਲੀ ਪਪੂਲੈਰਿਟੀ ਵੱਧ ਰਹੀ ਹੈ।
ਬਿਲਕੁਲ ਠੀਕ ਹੈ। ਸੋ ਹੁਣ ਮੁੱਖ ਰੂਪ ਚ ਫਾਇਦੇ ਆਉਣ ਵਾਲੇ ਸਮੇਂ ਚ ਰੀਜਨਲ ਏਰੀਆ ਦੇ ਕੀ ਹੈ? ਪਾਰਟ ਟਾਈਮ ਜੌਬ ਸਟੂਡੈਂਟਸ ਨੂੰ ਮਿਲਣ ਲੱਗ ਗਈਆਂ ਪ੍ਰੋਪਰ ਉੱਥੇ?
ਬਿਲਕੁਲ ਜੀ, ਰੀਜਨਲ ਏਰੀਆ ਦੇ ਵਿੱਚ ਹਮੇਸ਼ਾ ਅਰਬਨ ਦੇ ਨਾਲੋਂ ਥੋੜ੍ਹਾ ਜਿਹਾ ਬੈਨੀਫਿਟ ਹੀ ਰਹੇਗਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਦੇਖੋ, ਜਿੱਥੇ ਪੋਪੂਲੇਸ਼ਨ ਘੱਟ ਹੈ ਔਰ ਉਹ ਡਿਵੈਲਪ ਵੀ ਹੋ ਰਹੇ ਏਰੀਆਜ਼ ਹੁਣ, ਕਿਉਂਕਿ ਪੋਪੂਲੇਸ਼ਨ ਵੱਧ ਰਹੀ ਹੈ, ਡਿਵੈਲਪਮੈਂਟ ਵੀ ਹੋ ਰਹੀ ਹੈ, ਬਟ ਰੇਸ਼ੋ ਹਜੇ ਵੀ ਕਿਤੇ ਨਾ ਕਿਤੇ ਸ਼ਹਿਰਾਂ ਨਾਲੋਂ ਘੱਟ ਹੈ ਬੱਚਿਆਂ ਦੇ ਜਾਣ ਦੀ। ਇਸ ਕਰਕੇ ਕੰਮ ਦੀ ਵੀ ਪੋਸਿਬਿਲਿਟੀ ਜ਼ਿਆਦਾ ਹੈ, ਵੇਜ ਰੇਟ ਵੀ ਅੱਛਾ ਹੈ, ਟਰੈਵਲ ਕਰਨ ਦਾ ਵੀ ਬੱਚਿਆਂ ਨੂੰ ਜਿਹੜਾ ਹੈ ਉਹ ਖਰਚਾ ਘੱਟ ਪੈਂਦਾ, ਈਵਨ ਰਹਿਣ ਦਾ ਵੀ ਖਰਚਾ ਬਾਕੀ ਸਿਟੀਜ਼ ਨਾਲੋਂ ਘੱਟੋ ਘੱਟ ਵੀ ਜੇ ਆਪਾਂ ਕਹੀਏ ਕਿ ਅਗਰ ਮੈਲਬਨ 'ਚ ਕੋਈ ਬੱਚਾ ਜਾ ਰਿਹਾ ਤਾਂ ਫੋਰ ਐਗਜ਼ਾਮਪਲ ਅਗਰ ਉਹਨੂੰ $500 ਉਹਦਾ ਖਰਚਾ ਆ ਰਿਹਾ ਵੀਕ ਦਾ, ਤਾਂ ਰੀਜਨਲ 'ਚ 300 ਆਏਗਾ। ਐਗਜ਼ਾਮਪਲ ਦੇ ਰਿਹਾ ਮੈਂ, ਇਹ ਪਲੱਸ ਮਾਈਨਸ ਹੋ ਸਕਦਾ ਹੈ। ਤੇ ਇਸ ਕਰਕੇ ਹੁਣ ਜਿਹੜਾ ਰੀਜਨਲ ਹੈ, ਰੀਜਨਲ ਦੇ ਵਿੱਚ ਹਮੇਸ਼ਾ ਹੀ ਇਹ ਬੈਨੀਫਿਟਸ ਰਹੇ ਆ ਤੇ ਅੱਗੇ ਵੀ ਇਹ ਜਿਹੜੇ ਬੈਨੀਫਿਟਸ ਹੈ ਰਹਿਣਗੇ, ਕਿਉਂਕਿ ਉਹਨਾਂ ਨੂੰ ਸਿਟੀਜ਼ ਤੱਕ ਡਿਵੈਲਪ ਹੋਣ ਲਈ ਹਜੇ ਟਾਈਮ ਲੱਗੇਗਾ। ਜਿੰਨਾ ਉਹ ਜ਼ਿਆਦਾ ਡਿਵੈਲਪ ਹੁੰਦੇ ਜਾਣਗੇ, ਉਨੀਆਂ ਓਪਰਚੁਨਿਟੀਜ਼ ਵੱਧਦੀਆਂ ਜਾਣਗੀਆਂ। ਇਸ ਕਰਕੇ ਕੋਈ ਵੀ ਬੱਚਾ ਹੈ, ਮੈਂ ਕਹੂੰਗਾ ਕਿ ਅਗਰ ਉਹਨਾਂ ਕੋਲ ਰਿਜਿਡ ਨਹੀਂ ਹੈਗੇ ਉਹ ਲੋਕੇਸ਼ਨ ਨੂੰ ਲੈ ਕੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰੀਜਨਲ ਏਰੀਆਜ਼ ਨੂੰ ਵੀ ਕੰਸੀਡਰ ਕਰਨਾ ਚਾਹੀਦਾ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ ਕਿ ਰੀਜਨਲ ਏਰੀਆਜ਼ ਦੇ ਵਿੱਚ ਵੀ ਕੋਈ ਡਿਫਰੈਂਟ ਤਰ੍ਹਾਂ ਦੇ ਕੋਰਸਸ ਨੇ ਬੱਚਿਆਂ ਦੇ, ਜਾਂ ਜੋ ਕੋਰਸਸ ਮੇਨ ਸਿਟੀਜ਼ ਦੇ ਵਿੱਚ ਨੇ, ਕੋਰਸਸ ਲਗਭਗ ਸੇਮ ਨੇ?
ਦੇਖੋ, ਕੋਰਸਿਸ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਹਾਂ, ਇਹ ਹੋ ਸਕਦਾ ਕਿ ਜਿੱਦਾਂ ਹੁਣ ਅਸੀਂ ਪਰਥ ਦੇ ਵਿੱਚ ਜਿਹੜੇ ਰੀਜਨਲ ਏਰੀਆ 'ਚ ਇੱਕ ਦੋ ਕੈਂਪਸਿਸ ਹੈਗੇ ਆ, ਜਿੱਥੇ ਮਾਈਨਿੰਗ ਦੇ ਕੋਰਸਿਸ ਹੈ, ਉਹ ਸਿਟੀਜ਼ ਦੇ ਵਿੱਚ ਨਹੀਂ ਹੈਗੇ। ਜਿੱਥੇ ਇਨਫਰਾਸਟ੍ਰਕਚਰ ਦੀ ਜ਼ਿਆਦਾ ਦੀ ਜ਼ਰੂਰਤ ਹੁੰਦੀ ਹੈ, ਜ਼ਿਆਦਾ ਇਨਫਰਾਸਟ੍ਰਕਚਰ ਦੀ ਲੋੜ ਹੋਏਗੀ ਬਿਲਡਿੰਗਸ ਦੀ, ਰੀਜਨਲ ਏਰੀਆਜ਼ ਦੇ ਵਿੱਚ ਥੋੜ੍ਹਾ ਜਿਹਾ, ਹੁਣ ਜਿੱਦਾਂ ਇੱਕ ਕੁਛ universities ਹੈ ਮੈਲਬਨ ਦੀਆਂ, ਜਿਹੜਾ ਉਹਨਾਂ ਦਾ ਸਿਟੀ ਕੈਂਪਸ, ਉਹਦੇ ਵਿੱਚ ਸਿਰਫ IT ਵਗੈਰਾ ਦੇ ਕੋਰਸਿਸ ਹੈ, ਕਿਉਂਕਿ ਉੱਥੇ ਇੱਕ ਕੰਪਿਊਟਰ ਦੇ ਉੱਪਰ ਹੀ ਕੰਮ ਕਰਨਾ, ਉਹ ਤਾਂ ਇੱਕ ਬਿਲਡਿੰਗ ਦੇ ਵਿੱਚ ਵੀ ਜਾਂ ਉਹਦੇ ਲਈ ਇੰਨੀ ਸਪੇਸ ਦੀ ਲੋੜ ਨਹੀਂ। ਬਟ ਅਗਰ ਉਹੀ ਆਪਾਂ ਉਹਨਾਂ ਨੂੰ ਉਹਨਾਂ ਦੇ ਇੰਜੀਨੀਅਰਿੰਗ ਦੇ ਕੋਰਸਿਸ ਉਹਨਾਂ ਦੇ ਰੀਜਨਲ ਕੈਂਪਸ ਦੇ ਵਿੱਚ ਹੈ, ਜਿਹੜੇ ਕਿ ਮੈਲਬਨ ਤੋਂ 80 ਕਿਲੋਮੀਟਰ ਜਾਂ 100 ਕਿਲੋਮੀਟਰ ਦੂਰ ਕੈਂਪਸ ਹੈ, because ਉੱਥੇ ਜਗ੍ਹਾ ਜ਼ਿਆਦਾ ਚਾਹੀਦੀ ਹੈ ਉਹਨਾਂ ਕੋਰਸਿਸ ਨੂੰ ਰਨ ਕਰਨ ਲਈ। ਸੋ ਇਸ ਕਰਕੇ ਜਿਹੜੀ ਇਹ ਛੋਟੀ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਕਰਕੇ ਆਪਾਂ ਨੂੰ ਇਹ ਲੱਗਦਾ, ਇਹੀ ਇੱਕ ਮੈਨੂੰ ਲੱਗਦਾ ਕਿ ਮੇਜਰ ਫਰਕ ਹੈਗਾ। ਜਿਹੜੇ ਕੁਝ ਕੋਰਸਿਸ ਇੰਜੀਨੀਅਰਿੰਗ ਵਗੈਰਾ ਦੇ ਜਾਂ ਇਦਾਂ ਦੇ ਕੋਰਸਿਸ ਹੈਗੇ ਆ ਜਾਂ ਮੈਰੀਨ ਦੇ ਨਾਲ ਰਿਲੇਟਡ ਕੋਰਸਿਸ ਨੇ, ਉਹ ਰੀਜਨਲ ਏਰੀਆਜ਼ ਦੇ ਵਿੱਚ ਇੱਕ ਸਪੈਸੀਫਿਕ universities ਦੇ ਵਿੱਚ ਹੈਗੇ ਆ। ਅਦਰਵਾਈਜ਼ ਹਰ ਤਰ੍ਹਾਂ ਦਾ ਕੋਰਸ ਅਵੇਲੇਬਲ ਹੈ ਰੀਜਨਲ ਏਰੀਆ ਦੇ ਵਿੱਚ।
ਜੀ, ਚਲੋ, thank you so much. So ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਮਨਪ੍ਰੀਤ ਸਿੰਘ ਚੀਮਾ ਉਹਨਾਂ ਨੇ ਸ਼ੇਅਰ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਸਾਰੇ ਸਟੂਡੈਂਟ ਭਾਵੇਂ ਤੁਸੀਂ ਜਨਵਰੀ, ਫੈਬਰੂਅਰੀ, ਮਾਰਚ ਅਪਲਾਈ ਕਰਨਾ ਹੈ, ਤੁਰੰਤ ਚੀਮਾ ਜੀ ਦੇ ਨਾਲ ਗੱਲ ਕਰੋ। Thank you so much.
Thank you sir.